ਦੋਸਤੋ, ਪੰਜਾਬ ਦੇ ਵਿੱਚ ਹੁਣ ਨਵੇਂ ਵਿਆਹ ਹੋਣ ਦੇ ਉੱਪਰ 2.5 ਲੱਖ ਰੁਪਏ ਪੰਜਾਬ ਸਰਕਾਰ ਦੇ ਵੱਲੋਂ ਦਿੱਤੇ ਜਾਣਗੇ। ਇਹ ਨਵੀਂ ਸਕੀਮ ਜਿਹੜੀ ਹੈ ਉਹ ਲਾਗੂ ਕਰ ਦਿੱਤੀ ਗਈ ਹੈ। ਪਹਿਲਾਂ ਸਕੀਮ ਸੈਂਟਰ ਦੇ ਵਿੱਚ ਚੱਲਦੀ ਸੀਗੀ, ਬਟ ਹੁਣ ਸਟੇਟ ਨੂੰ ਵੀ ਸੈਂਟਰ ਨੇ ਜਿਹੜੀ ਹੈ ਉਹ ਹਰੀ ਝੰਡੀ ਦੇ ਦਿੱਤੀ ਹੈ। ਪਹਿਲਾਂ ਇਹ ਪੈਸੇ ਮਿਲਦੇ ਸੀ 50,000 ਰੁਪਏ ਔਰ ਤੁਹਾਨੂੰ ਪੋਸਟ ਆਫਿਸ ਦੇ ਵਿੱਚ ਜਾ ਕੇ ਅਪਲਾਈ ਕਰਨਾ ਪੈਂਦਾ ਸੀ। ਇਹ ਇੱਕ ਇੰਟਰਕਾਸਟ ਵਿਆਹ ਸਕੀਮ ਹੈ, ਜਿਹਦੇ ਵਿੱਚ ਕੀ ਆ, ਜੇ ਮੁੰਡੇ ਤੇ ਕੁੜੀ ਦੀ ਜਿਹੜੀ ਕਾਸਟ ਹੈ, ਜਾਤੀ ਹੈ, ਉਹ ਅਲੱਗ-ਅਲੱਗ ਜਾਤੀ ਦੇ ਹੁੰਦੇ ਨੇ, ਤਾਂ ਉਹਨਾਂ ਨੂੰ ਇਹ ਰਕਮ ਜਿਹੜੀ ਹੈ ਉਹ ਦਿੱਤੀ ਜਾਂਦੀ ਹੈ। ਹੁਣ ਤੱਕ 2017 ਤੱਕ ਤਕਰੀਬਨ ਜਿਹੜੀ ਇਹ ਅਮਾਉਂਟ ਸੀਗੀ ਉਹ 50,000 ਰੁਪਏ ਦੀ ਸੀਗੀ ਔਰ ਪ੍ਰੋਸੀਜਰ ਪੂਰਾ ਆਫਲਾਈਨ ਸੀ, ਜਾਣੀ ਕਿ ਤੁਸੀਂ ਪੋਸਟ ਆਫਿਸ ਜਾ ਕੇ ਫਾਰਮ ਭਰਦੇ ਸੀ। ਪਰ ਹੁਣ ਆਨਲਾਈਨ ਪ੍ਰੋਸੈਸ ਸ਼ੁਰੂ ਹੋ ਗਿਆ। ਕਿਸ ਤਰ੍ਹਾਂ ਅਪਲਾਈ ਕਰਨਾ ਹੈ, ਉਹ ਵੀ ਆਪਾਂ ਇਸ ਵੀਡੀਓ ਦੇ ਵਿੱਚ ਦੱਸਿਆ ਹੋਇਆ ਹੈ। ਤਾਂ ਅੱਗੇ ਵਧਣ ਤੋਂ ਪਹਿਲਾਂ ਜੇ ਪਹਿਲੀ ਵਾਰ ਸਾਡੇ ਪੇਜ ਤੇ, ਸਾਡੇ ਚੈਨਲ ਤੇ ਆਏ ਹੋ ਤਾਂ ਸਬਸਕ੍ਰਾਈਬ ਜ਼ਰੂਰ ਕਰ ਲਿਓ, ਕਿਉਂਕਿ ਅਸੀਂ ਪੰਜਾਬ ਦੀ ਕੋਈ ਵੀ ਸਕੀਮ ਹੈ, ਸੈਂਟਰ ਦੀ ਕੋਈ ਵੀ ਸਕੀਮ ਹੈ, ਉਸ ਦੀ ਵੀਡੀਓ ਆਪਣੇ ਚੈਨਲ ਦੇ ਉੱਪਰ ਪਾਉਂਦੇ ਰਹਿੰਦੇ ਹਾਂ। ਹੁਣ ਆਪਾਂ ਜਾਣਦੇ ਹਾਂ ਵੀ ਇਸ ਸਕੀਮ ਦੇ ਲਈ ਅਪਲਾਈ ਕਿਵੇਂ ਆਪਾਂ ਜਿਹੜਾ ਹੈ ਉਹ ਕਰ ਸਕਦੇ ਹਾਂ। ਤਾਂ ਸਿੰਪਲੀ ਤੁਸੀਂ ਸਕਰੀਨ ਦੇ ਉੱਪਰ ਦੇਖ ਰਹੇ ਹੋ ਕਿ ਇੱਕ ਨਿਊ ਰਜਿਸਟਰ ਦੇ ਤੌਰ ਤੇ ਆਪਾਂ ਵੈਬਸਾਈਟ ਦੇ ਉੱਪਰ ਕਲਿੱਕ ਕਰਨਾ ਹੈ। ਵੈਬਸਾਈਟ ਦਾ ਲਿੰਕ ਡਿਸਕ੍ਰਿਪਸ਼ਨ ਤੇ ਦੇ ਦਿੱਤਾ ਹੈ ਤੇ ਆਪਣਾ ਪੂਰਾ ਨਾਮ, gender, date of birth, Aadhaar card number, email, caste ਔਰ ਉਸ ਤੋਂ ਬਾਅਦ ਰਜਿਸਟਰ ਦੇ ਉੱਪਰ ਕਲਿੱਕ ਕਰ ਦੇਣਾ ਹੈ ਤੇ ਨਾਲ ਦੀ ਨਾਲ ਲੌਗਇਨ ਕਰਨਾ ਹੈ। ਜਿਹੜਾ ਤੁਹਾਨੂੰ ਆਈਡੀ ਪਾਸਵਰਡ ਮਿਲੇਗਾ ਰਜਿਸਟਰ ਹੋਣ ਤੋਂ ਬਾਅਦ, ਉਹ ਆਈਡੀ ਲੌਗਇਨ ਕਰ ਲੈਣੀ ਆ ਔਰ ਉਸ ਤੋਂ ਬਾਅਦ ਯੂਜ਼ਰ ਪ੍ਰੋਫਾਈਲ ਦੇ ਉੱਪਰ ਕਲਿੱਕ ਕਰਨਾ ਤੇ ਆਪਣੀ ਪ੍ਰੋਫਾਈਲ ਨੂੰ ਅਪਡੇਟ ਕਰਨਾ, ਜਿਹਦੇ ਵਿੱਚ ਸਿੰਪਲ ਚੀਜ਼ਾਂ, ਤੁਹਾਡਾ ਫੋਨ ਨੰਬਰ, ਈਮੇਲ ਐਡਰੈਸ, ਇਹ ਚੀਜ਼ਾਂ ਦਿੱਤੀਆਂ ਹੋਈਆਂ ਨੇ ਤੇ ਸਿਲੈਕਟ ਕਰਨੀ ਆ ਸਕੀਮ ਹੋਮ ਪੇਜ ਦੇ ਉੱਪਰ ਤੇ ਉੱਤੇ ਓਪਨ ਕਰਨਾ ਐਪਲੀਕੇਸ਼ਨ ਫਾਰਮ। ਸਾਰੀਆਂ ਰਿਕੁਆਇਰਡ ਡਿਟੇਲਸ ਭਰਨੀਆਂ ਨੇ, ਐਗਰੀ ਕਰਕੇ ਜਿਹੜਾ ਹੈ ਟਰਮਸ ਐਂਡ ਕੰਡੀਸ਼ਨ ਦੇ ਉੱਪਰ ਕਲਿੱਕ ਕਰਕੇ ਸੇਵ ਐਪਲੀਕੇਸ਼ਨ ਕਰ ਦੇਣਾ ਹੈ ਤੇ ਪ੍ਰਿੰਟ ਆਊਟ ਉਹਦਾ ਆਪਾਂ ਫਿਊਚਰ ਰੈਫਰੈਂਸ ਵਾਸਤੇ ਲੈ ਕੇ ਰੱਖ ਲੈਣਾ ਆਪਣੇ ਕੋਲ। ਤੇ ਇਸ ਤਰੀਕੇ ਦੇ ਨਾਲ ਆਪਾਂ ਅਪਲਾਈ ਕਰ ਸਕਦੇ ਹਾਂ। ਅਪਲਾਈ ਕਰਨ ਦਾ ਲਿੰਕ ਜਿਹੜਾ ਉਹ ਡਿਸਕ੍ਰਿਪਸ਼ਨ 'ਚ ਦੇਤਾ, ਅਸੀਂ ਆਪਣੇ WhatsApp group 'ਚ ਵੀ ਪਾਇਆ ਹੋਇਆ। WhatsApp group ਦਾ ਲਿੰਕ ਵੀ ਜਿਹੜਾ ਹੈ ਉਹ ਡਿਸਕ੍ਰਿਪਸ਼ਨ ਦੇ ਵਿੱਚ ਦਿੱਤਾ ਹੋਇਆ। ਉਸ WhatsApp ਨੂੰ ਤੁਸੀਂ ਜਾ ਕੇ ਫੋਲੋ ਕਰ ਸਕਦੇ ਹੋ, ਕਿਉਂਕਿ ਉੱਥੇ ਹਰ ਇੱਕ ਸਰਕਾਰੀ ਨੌਕਰੀ ਦੀ, ਸਰਕਾਰੀ ਸਕੀਮ ਦੀ ਜਿਹੜੀ ਇਨਫੋਰਮੇਸ਼ਨ ਹੈ, ਜਿਹੜੀ ਜਾਣਕਾਰੀ ਹੈ, ਉਹ ਦੇ ਦਿੱਤੀ ਜਾਂਦੀ ਹੈ, ਤੁਰੰਤ ਉੱਥੇ ਪਾ ਦਿੱਤੀ ਜਾਂਦੀ ਹੈ। ਵੀਡੀਓ ਬਣਾਉਣ ਨੂੰ ਸਮਾਂ ਲੱਗਦਾ ਹੈ। ਤਾਂ ਦੋਸਤੋ, ਤੁਹਾਨੂੰ ਕੀ ਲੱਗਦਾ ਵੀ ਇਹ ਸਕੀਮ ਜਿਹੜੀ ਆ ਪੰਜਾਬ ਸਰਕਾਰ ਦੇ ਵਿੱਚੋਂ ਚਲਾਈ ਗਈ ਕਿੰਨੀ ਕੁ ਕਾਮਯਾਬ ਹੋਊਗੀ? ਕਮੈਂਟ ਸੈਕਸ਼ਨ ਦੇ ਵਿੱਚ ਜ਼ਰੂਰ ਦੱਸਿਓ। ਤੇ ਨਾਲ ਦੀ ਨਾਲ ਜੇ ਫਿਰ ਵੀ ਕੋਈ ਸਵਾਲ ਹੈ, ਕੋਈ ਕੁਐਸਚਨ, ਕੋਈ ਕੁਐਰੀ ਹੈ ਇਸ ਸਕੀਮ ਦੇ ਬਾਰੇ, ਜਿਹੜੀ ਕਿ ਇੰਟਰਕਾਸਟ ਵਿਆਹ ਸਕੀਮ ਹੈ, ਤਾਂ ਤੁਸੀਂ ਪੁੱਛ ਸਕਦੇ ਹੋ ਕਮੈਂਟ ਸੈਕਸ਼ਨ ਦੇ ਵਿੱਚ ਜਾ ਕੇ ਕਮੈਂਟ ਕਰਕੇ, ਉਸ ਦਾ ਜਵਾਬ ਤੁਹਾਨੂੰ ਦਿੱਤਾ ਜਾਊਗਾ। ਔਰ ਹਾਂ, ਇਸ ਚੈਨਲ ਦੇ ਉੱਪਰ ਆਪਾਂ ਜੌਬ ਦੇ ਨਾਲ ਰਿਲੇਟਡ ਵੀਡੀਓਜ਼ ਵੀ ਪਾਉਂਦੇ ਰਹਿੰਦੇ ਹਾਂ। ਜੇ ਤੁਸੀਂ ਵੀ ਸਰਕਾਰੀ ਨੌਕਰੀ ਦੀ ਭਾਲ ਦੇ ਵਿੱਚ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਕਰਨਾ ਬਿਲਕੁਲ ਵੀ ਨਾ ਭੁੱਲਿਓ, ਤਾਂ ਕਿ ਤੁਸੀਂ ਆਪਣੇ ਮਕਸਦ ਦੇ ਵਿੱਚ ਮਕਸਦ ਨੂੰ ਪਾ ਸਕੋ, ਆਪਣੀ ਨੌਕਰੀ ਨੂੰ ਪਾ ਸਕੋ। ਮਿਲਦੇ ਹਾਂ ਨਵੀਂ ਵੀਡੀਓ ਦੇ ਨਾਲ, ਤਦ ਤੱਕ ਲਈ ਬਾਏ ਬਾਏ, ਸਤਿ ਸ਼੍ਰੀ ਅਕਾਲ।